ਮਾਨਯੋਗ ਐਸਐਸਪੀ ਸਾਹਿਬ ਜੀ ਅਜੇ ਗਾਂਧੀ ਆਈਪੀਐਸ ਸਾਹਿਬ ਦੇ ਨਿਸ਼ਾ ਨਿਰਦੇਸ਼ਾਂ ਦੇ ਤਹਿਤ ਜਿਹੜਾ ਅਸੀਂ ਇੱਕ ਟੀਮ ਤਿਆਰ ਕੀਤੀ ਹੈ ਜਿਹਦੀ ਵਿੱਚ ਜਿਹੜਾ ਸਾਡੇ ਟਰੈਫਿਕਨ ਚਾਰਜ ਸੁਖਮੰਦਰ ਸਿੰਘ ਤੇ ਡਿਸਟ੍ਰਿਕਟ এডਿਕੇਸ਼ਨ ਚਲ ਟਰੈਫਿਕ ਜਿਹੜਾ ਇਹਨਾਂ ਨੇ ਜਿਹੜੀ ਟ੍ਰੇਨਿੰਗ ਦਿੱਤੀ ਉਹਨਾਂ ਨੂੰ ਤੇ ਇਹਦੇ ਵਿੱਚ ਜਿਹੜੇ ਸਾਡੇ ਡਿਲੀਵਰੀ ਬੁਆਏ ਨੇ ਮੈਨ 90 ਬੰਦੇ ਆ ਇਹ ਜਿਹੜਾ ਇਹਨਾਂ ਨੂੰ ਸਾਰੀ ਟ੍ਰੇਨਿੰਗ ਦਿੱਤੀ ਗਈ ਹੈ ਮਤਲਬ ਕੋਈ ਵੀ ਜੇ ਟਰੈਫਿਕ ਮਤਲਬ ਜੀ ਸਮੱਸਿਆ ਆਉਂਦੀ ਹੈ ਉਹਨ ਸਦਨ ਨਾਲ ਕਰਾਉਣਗੇ ਦੂਸਰਾ ਜੇ ਵੀ ਕੋਈ ਮੰਨ ਲਓ ਇਹਨਾਂ ਨਾਲ ਲੋਕਾਂ ਨਾਲ ਵਾਹ ਵਗਿਆ ਪੂਰਾ ਰਹਿੰਦਾ ਜੇ ਕੋਈ ਇਹਨਾਂ ਨੂੰ ਜਿਹੜਾ ਕੋਈ ਕਾਨੂੰਨ ਦੇ ਖਿਲਾਫ ਕੰਮ ਕਰਦਾ ਉਹਦੇ ਬਾਰੇ ਪਤਾ ਲੱਗਦਾ ਇਹ ਸਾਨੂੰ ਦੱਸਣਗੇ ਤੇ ਇਸ ਤਰ੍ਹਾਂ ਇਹ ਜਿਹੜੀ ਟ੍ਰੇਨਿੰਗ ਦਿੱਤੀ ਗਈ ਹੈ ਇਹਨਾਂ ਨੂੰ ਅਸੀਂ ਜਿਹੜੇ ਆ ਆਪਦੇ ਸਾਰੇ ਜਿਹੜੇ ਨੰਬਰ ਜਿਹੜੇ ਆ ਉਹ ਦਿੱਤੇ ਆ ਤੇ ਇਹ ਜਦੋਂ ਵੀ ਮੰਨ ਲਓ ਕੋਈ ਇਹੋ ਜਿਹੀ ਘਟਨਾ ਆਉਦੀ 112 ਤੇ ਜਿਹੜੇ ਗੱਲ ਕਰ ਸਕਦੇ ਆ ਬਾਕੀ ਵੀ ਜਿਹੜੇ ਆ ਜਿਹੜੇ ਅਸੀਂ ਵੀ ਆਪਦੇ ਆ ਆਪਣੇ ਟ੍ਰੈਫਿਕਨ ਕਾਰਜ ਸਾਡੇ ਅਗੇ ਨਾਲੇ ਜੋ ਜਿੰਨੇ ਵੀ ਮੁਲਾਜ਼ਮ ਸਾਡੇ ਨੰਬਰ ਇਹਨਾਂ ਨਾਲ ਦਿੱਤੇ ਆ ਇਹ ਉਹ ਜਿਹੜਾ ਸਾਡੇ ਨਾਲ ਨਾਲ ਜਦੋਂ ਵੀ ਇਸ ਤਰ੍ਹਾਂ ਕਰਨਾ ਆ ਪਤੀ ਨਾਲ ਦੀ ਨਾਲ ਤਾਲਮਿਲ ਕਰ ਸਕਦੇ ਆ ਲੋਕਾਂ ਨੂੰ ਵੀ ਸਾਡੀ ਇਹ ਹੀ ਪੀਲ ਹੈ ਕਿ ਜਿਹੜਾ ਆਪ ਦਾ ਕੰਮ ਪੂਰੇ ਰੱਖਣ ਤੇ ਜਿਹੜਾ ਉਹਨਾਂ ਨੂੰ ਵੀ ਕੋਈ ਜਿਹੜੀ ਇਸ ਤਰ੍ਹਾਂ ਸਸੱਸਿਆ ਨਾ ਆਵੇ ਤੇ ਜਿਹੜਾ ਸਾਡਾ ਟ੍ਰੈਫਿਕ ਨਿਰਵਿਘਨ ਜਿਹੜਾ ਵਧੀਆ ਤਰੀਕੇ ਨਾਲ ਚੱਲੇ ਨਾ ਜਿਹੜਾ ਮਾਹੌਲ ਇਹ ਵਧੀਆ ਰਹੇ ਤੇ ਟ੍ਰੈਫਿਕ ਨਿਰਵਿਘਨ ਚੱਲਦਾ ਰਹੇ ਆ ਜਿਹੜਾ ਇਹਦਾ ਸਾਨੂੰ ਜਿਹੜਾ ਹੁਣ ਅੱਗੇ ਰਿਸਪਾਂਸ ਮਿਲੇਗਾ ਉਦੇ ਮੁਤਾਬਕ ਅਸੀਂ ਅੱਗੇ ਜਿਹੜੇ ਬੰਦੇ ਤਾਵਾ ਆਗੇ ਜਾਂ ਉਸੇ ਸਾਥ ਹਾਂ ਕਰਾਂਗੇ ਦੇ ਦੀ ਜੋ